Time -time, Asia. नगर दी हदूद अंदर कीती गई नवी वारटबंदी ना के शहर वास वालों गंभीर सवाल खड़े किए हैं लोग कहना है की नवी वारटबंदी नाल शहर की लंबे समय तो चल आ रही आपसी भाईचारक सट वज़ रही है जिस कारण समाजिक तनाव पैदा होने का खतरा बन गया है शहर वास ने एकजुट होकर नगर कौंसल दफ्तर सुल्तानपुर नवी वारटबंदी रद्द करके पुराने वारटबंदी बहाल करने की दोष है कि वारदा की हदबंदी इस तरह की जिस न इलाकों की कुदरती बणतर भाईचारक सजा नुकसान पहुंच रहा है इस मौके शहर वास वालों कार्य साधक अफसर के न एक मांग पत्र भी सौंपया गया जिसकी गई कि लोगों की राय न्यान रखते हुए नवी वारटबंदी से मुड़ विचार किया जाए ਲੋਕਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਉਹਨਾਂ ਦੀ ਮੰਗ ਨਾ ਮੰਨੀ ਗਈ ਤਾਂ ਉਹ ਸਨਕਰਸ਼ ਦਾ ਰਾਹ ਅਪਣਾਉਣ ਲਈ ਮਜਬੂਰ ਹੋਣਗੇ ਉਧਰ ਦੂਜੇ ਪਾਸੇ ਇਸ ਮਾਮਲੇ ਨੂੰ ਲੈ ਕੇ ਅਧਿਕਾਰੀਆਂ ਨੇ ਕਿਹਾ ਕਿ ਉਹ ਲੋਕਾਂ ਦੀ ਮੰਗ ਨੂੰ ਉੱਚ ਅਧਿਕਾਰੀਆਂ ਤੱਕ ਪਹੁੰਚਾਉਣਗੇ ਸੁਲਤਾਨਪੁਰ ਲੋਧੀ ਤੋਂ ਪੱਤਰਕਾਰ ਨਿਰਮਲ ਸਿੰਘ ਦੀ ਵਿਸ਼ੇਸ਼ ਰਿਪੋਰਟ ਅਸੀਂ ਜੀ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਡਾ ਵਾਰਡ ਨੰਬਰ 7 ਹੈ ਜੀ 10 ਸਾਲਾਂ ਤੋਂ ਵੀ ਤੁਮੇ ਵੀ ਪਹਿਲਾਂ ਤੋਂ ਵੀ ਸਾਡਾ ਸੱਤ ਰੰਗੜਾ ਮੱਲਾ ਹੈ ਕਿ ਅਸੀਂ ਵਾਰਡ ਨੰਬਰ 7 ਦੇ ਵਿੱਚ ਹਮੇਸ਼ਾ ਵੋਟਾਂ ਪਾਉਂਦੇ ਆਏ ਆ ਕਿਉਂਕਿ ਆਪਣੇ ਮਹੱਲੇ ਦੇ ਆਪਣੇ ਵਾਰਡ ਦੇ ਐਮਸੀਆਂ ਨੂੰ ਅਸੀਂ ਜੋਲ ਫੜ ਕੇ ਕੰਮ ਕਰਵਾ ਸਕਦੇ ਆ ਕਿਸੇ ਹੋਰ ਨੂੰ ਨਹੀਂ ਇਹ ਪਹਿਲੀ ਵਾਰੀ ਹੋਇਆ ਕਿ ਕਟੋ-ਕਟ ਸਾਡੇ ਜਿਹੜੇ ਵਾਰਡ ਦੇ ਵਿੱਚੋਂ 50 ਘਰ ਨੇ 40 ਤੋਂ 50 ਘਰ ਆ ਉਹ ਚੱਕ ਕੇ ਕਿਸੇ ਹੋਰ ਵਾਰਡ ਦੇ ਵਿੱਚ ਸ਼ਾਮਲ ਕਰ ਦਿੱਤੇ ਗਏ ਜਿਹਦੇ ਵਿੱਚ ਸਾਨੂੰ ਇਤਰਾਜ਼ ਆ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਕਿਉਂਕਿ ਸ਼ੁਰੂ ਤੋਂ ਅਸੀਂ ਉੱਥੇ ਰਹੇ ਹੋਏ ਆਂ ਸਾਡਾ ਵਾਰ ਨੰਬਰ ਉਹੀ ਚੱਲਦਾ ਪਿਆ ਇੱਕ ਦੂਜੇ ਨਾਲ ਭਾਈਚਾਰਕ ਸਾਂਝ ਹੈ ਦੁੱਖ ਤਕਲੀਫ ਦੇ ਵਿੱਚ ਵੀ ਸਾਂਝੇ ਆ ਅੱਜ ਸਾਰਿਆਂ ਨੂੰ ਇਤਰਾਜ਼ ਆ ਸਾਰੇ ਇਕੱਠੇ ਹੋ ਕੇ ਇਸੇ ਕਰਕੇ ਮੰਗ ਪੱਤਰ ਦੇਣ ਆਏ ਆ ਅਸੀਂ ਕਿ ਸਾਨੂੰ ਇਸ ਚੀਜ਼ ਤੇ ਇਤਰਾਜ਼ ਆ ਜਿਹੜਾ ਨਵਾਂ ਨਕਸ਼ਾ ਆਇਆ ਉਹਦੇ ਵਿੱਚੋਂ ਸਾਨੂੰ ਪੰਜਾਵਾ ਘਰਾਂ ਨੂੰ ਕੱਢ ਕੇ ਅਲੱਗ ਵਾਰ ਦੇ ਵਿੱਚ ਪਾ ਦਿੱਤਾ ਗਿਆ ਅਸੀਂ ਇਹ ਮੰਗ ਕਰਦੇ ਆ ਕਿ ਸਾਨੂੰ ਇਸੇ ਵਾਰਡ 'ਚ ਰਹਿਣ ਦਿੱਤਾ ਜਾਵੇ ਅਸੀਂ ਇਸੇ ਵਾਰਡ ਦੇ ਵਿੱਚ ਰਹਿ ਕੇ ਖੁਸ਼ ਆ ਅਸੀਂ ਆਪਣਾ ਜੋ ਵੀ ਚੋਣ ਮਤ ਦੇਵਾਂਗੇ ਆਪਣੇ ਇਸੇ ਵਾਰਡ ਦੇ ਥਰੂ ਹੀ ਦੇਵਾਂਗੇ ਕਿ ਕਾਰਨ ਕੀ ਸਮਝ ਆ ਰਹੀ ਏ ਕਾਰਨ ਜਿਦੋਂ ਵੀ ਕੋਈ ਸਰਕਾਰਾਂ ਆਉਂਦੀਆਂ ਮੌਕੇ ਦੀਆਂ ਜਦੋਂ ਕਾਂਗਰਸ ਆਈ ਸੀ ਕਾਂਗਰਸ ਨੇ ਆਪਣਾ ਦਿਖਾਇਆ ਉਹਨਾਂ ਨੇ ਵੋਟਾਂ ਕੱਢ ਕੱਢ ਕੇ ਆਪਣੇ ਜਿਤਾਉਣ ਵਾਸਤੇ ਇੱਧਰ ਤੋਂ ਉੱਧਰ ਕਰ ਦਿੱਤੀਆਂ ਹੁਣ ਦੀਆਂ ਸਰਕਾਰਾਂ ਵੀ ਇਹੀ ਕੰਮ ਕਰ ਰਹੀਆਂ ਨੇ ਸੋ ਇਹ ਚੀਜ਼ ਤੇ ਉੱਤੇ ਬੈਨ ਹੋਣਾ ਚਾਹੀਦਾ ਤੁਸੀਂ ਇਹ ਚੀਜ਼ ਦੇਖੋ ਕਿ ਬੰਦਾ ਕਿੰਨੇ ਸਾਲ ਤੋਂ ਰਹਿ ਰਿਹਾ ਪੁਸ਼ਤਾਨਾ ਰਹਿ ਰਿਹਾ ਉਸੇ ਵਾਰਡ ਦੇ ਉੱਤੇ ਰਹਿ ਰਹੇ ਨੇ ਲਗਾਤਾਰ ਸੋ ਸਾਰਿਆਂ ਨੂੰ ਇਸ ਚੀਜ਼ ਦਾ ਇਤਰਾਜ਼ ਹੈ ਜੀ ਅੱਗੀ ਜੀ ਨਗਰ ਕੌਂਸਲ ਦੇ ਦੱਬੱਚੇ ਕਿਹਨਾਂ ਜੀ ਨਾ ਗੁਰਚਰਨ ਦਾਸ ਪੁੱਤਰ ਸ਼੍ਰੀ ਉਜਾਗਰ RAM ਮੁਹੱਲਾ ਸੱਤ ਰੰਗੜਾ ਸਾਡਾ ਮੌਜੂਦਾ ਵਾਰਡ ਜਿਹੜਾ ਵਾਰਡ ਨੰਬਰ 7 ਸਾਨੂੰ ਜੋ ਹੁਣ ਪ੍ਰਸ਼ਾਸਨ ਨੇ ਨਕਸ਼ਾ ਭੇਜਿਆ ਉਹ ਨਕਸ਼ਾ ਭੇਜ ਕੇ ਸਾਨੂੰ ਇਹ ਪਤਾ ਲੱਗਿਆ ਕਿ ਸਾਡਾ ਜਿਹੜਾ ਮhalla ਸਾਥ ਰੰਗਣਾ ਜਿਹੜੇ ਜਿਸ ਤਰ੍ਹਾਂ ਗਿਆ ਬੀਬੀ ਜੀ ਨੇ ਦੱਸਿਆ ਵੀ 40 50 ਘਰ ਜਿਹੜੇ ਆ ਉਹ ਤੋੜ ਕੇ ਅਲੱਗ ਕਿਸੇ ਵਾਰਡ ਦੇ ਨਾਲ ਲਾ ਦਿੱਤੇ ਆ ਇਹ ਵਾਰਡ ਨਹੀਂ ਤੋੜਿਆ ਇਹ ਸਾਡਾ ਭਾਈਚਾਰਾ ਤੋੜਿਆ ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆ ਵੀ ਜਿਹੜਾ ਵਾਰਡ ਆ ਐਜ਼ ਇਟ ਇਜ਼ ਉਦਾਂ ਹੀ ਰਹਿਣ ਦਿੱਤਾ ਜਾਵੇ ਤਾਂ ਕਿ ਸਾਡਾ ਆਪਸ ਵਿੱਚ ਭਾਈਚਾਰਾ ਬਣਿਆ ਰਵੇ ਸ਼ਹਿਰ ਦੇ ਵਿੱਚ ਕੋਈ ਏਦਾਂ ਦਾ ਜਿਹੜਾ ਆ ਉਹ ਨਾ ਹੋਵੇ ਜਿਹਦੇ ਨਾਲ ਕਿ ਮੁੜ ਕੇ ਪ੍ਰਸ਼ਾਸਨ ਨੂੰ ਵੀ ਕੋ ਤੰਗੀ ਆਵੇ ਤੇ ਸਾਨੂੰ ਵੀ ਤੰਗੀ ਆਵੇ ਸਾਡੇ ਵੱਲੋਂ ਐਮਸੀ ਕੋਈ ਆਵੇ ਸਾਨੂੰ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਪਰ ਸਾਡਾ ਜਿਹੜਾ ਵਾਰਡ ਆ ਉਹਨੂੰ ਨਾ ਤੋੜਪਨ ਕੀਤੀ ਜਾਵੇ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦੇ ਆ ਵੀ ਇਹ ਸਾਡੇ ਮੰਗ ਪੱਤਰ ਤੇ ਜਿਹੜੇ ਅਸੀਂ ਮhalla ਵਾਸੀ ਇੱਥੇ ਸਾਰੇ ਆਏ ਆ ਇਹਦੇ ਤੇ ਹਮਦਰਦੀ ਨਾਲ ਵਿਚਾਰ ਕੀਤਾ ਜਾਵੇ ਜਗਤਾਰ ਹੋਏ ਉਹ ਕੀ ਕਹਿਣਾ ਚਾਹੁੰਦੇ ਮੇਰਾ ਨਾਮ ਹਰਦੀਪ ਸਿੰਘ ਭੁੱਲਰ ਹੈ 99 ਅਸਰ ਦਾ ਚੰਨ ਸਿੰਘ ਅਸੀਂ ਮੱਲਾ ਸਾਸ ਰੰਗੜਾ ਦੀ ਰਹਿਣ ਵਾਲੇ ਆ ਤੇ 10 ਸਾਲ ਤੋਂ ਅਸੀਂ ਇੱਥੇ ਹੀ ਮਤਲਬ ਵੀ ਮੱਲੇ ਜੀ ਵੋਟਾਂ ਪਾਉਂਦੇ ਰਹੇ ਆ ਤੇ ਇਹੋ ਜਿ ਇੱਥੇ ਹੀ ਸਾਡੀ ਇੱਕ ਦੂਜੇ ਨਾਲ ਭਾਈਚਾਰਾ ਸਾਝਾ ਤੇ ਇੱਕ ਦੂਜੇ ਨਾਲ ਰਲ ਮਿਲ ਕੇ ਰਹਿੰਦੇ ਆ ਇੱਥੇ ਇੱਥੇ ਹੀ ਇੱਕ ਦੂਜੇ ਨਾਲ ਮਤਲਬ ਵੀ ਕਿਤੇ ਕੰਮ ਪਵੇ ਜਾਂ ਕੋਈ ਵੀ ਕਿਸੇ ਨੂੰ ਹੋਵੇ ਆਪਣੇ ਮੱਲੇ ਚੋਂ ਉਹਨੂੰ ਮਤਲਬ ਲੈਣਾ ਜਾਂ ਉਹ ਤੋਂ ਕੰਮ ਕਰਾਉਣਾ ਉਹ ਸੌਖਾ ਆ ਜਦ ਕਿ ਹੁਣ ਨਵੇਂ ਨਕਸ਼ੇ ਦੇ ਅਨੁਸਾਰ ਸਾਡਾ ਜਿਹੜੇ 40 50 ਘਾਰ ਆ ਉਹ ਤੀਜੇ ਥਾਂ ਜਾ ਕੇ ਤੇ ਸਾਡੇ ਵਾਰਡ ਨੂੰ ਅਡਜਸਟ ਕੀਤਾ ਗਿਆ ਤੇ ਇਹ ਬਹੁਤ ਮੰਨ ਭਾਗੀ ਗੱਲ ਆ ਇਹਦੇ ਨਾਲ ਸਾਡੀ ਆਪਣੀ ਭਾਈਚਾਰਕ ਸਾਂਝ ਜਿਹੜੀ ਆ ਇਹ ਇਹਨਾਂ ਤਾਰ-ਤਾਰ ਕੀਤੀ ਆ ਜੋ ਕਿ ਬਹੁਤ ਮੰਨ ਭਾਗੀ ਆ ਸਾਡੇ ਵੱਲੋਂ ਭਾਵੇਂ ਕੋਈ ਵੀ ਹੋਵੇ ਐਮਸੀ ਹੋਵੇ ਜਾਂ ਕੋਈ ਵੀ ਹੋਵੇ ਜਿਹੜਾ ਉਹ ਸਾਡੇ ਮਹੱਲੇ ਦਾ ਉਹ ਇਹ ਮਹੱਲੇ ਚੋਂ ਕੋ ਕੰਮ ਕਰਾ ਸਕਦੇ ਆ ਸਾਡਾ ਇਹੋ ਹੀ ਪ੍ਰਸ਼ਾਸਨਕੇ ਬੇਨਤੀ ਹੈ ਕਿ ਸਾਡਾ ਮੁਹੱਲਾ ਜਿਹੜਾ ਆ ਜਿਉਂ ਦਾ ਤਿਉਂ ਹੀ ਜਿੱਥੇ-ਜਿੱਥੇ ਹੈ ਆ ਅਸੀਂ ਉੱਥੇ-ਉੱਥੇ ਰਹਿਣ ਦਿੱਤਾ ਜਾਵੇ ਧੰਨਵਾਦ ਮੈਂ ਨਰੇਸ਼ ਸ਼ਰਮਾ ਸਾਇਗਨਸ ਇੰਜੀਨੀਅਰ ਨਗਰ ਕੌਂਸਲ ਸੁल्तानਪੁਰ ਲੋਧੀ ਸਰਕਾਰ ਵੱਲੋਂ ਜੋ ਨਵੀਂ ਡਿਮਾਰਟੇਸ਼ਨ ਕੀਤੀ ਗਈ ਹੈ ਵਾਰਡਬੰਦੀ ਕੀਤੀ ਗਈ ਹੈ ਉਸ ਸੰਬੰਧੀ ਵਾਰਡ ਨੰਬਰ 7 ਤੇ ਵਾਰਡ ਨੰਬਰ 8 ਦੇ ਨਿਵਾਸੀ ਵੱਲੋਂ ਇਤਰਾਜ਼ ਪ੍ਰਾਪਤ ਹੋਏ ਆ ਉਹ ਇਤਰਾਜ਼ ਦਫ਼ਤਰ ਲੈ ਲੇਗੇ ਜਮ੍ਹਾਂ ਕਰ ਲੇਗੇ ਇਹਨਾਂ ਸਰਕਾਰ ਨੂੰ ਉੱਚ ਅਧਿਕਾਰ ਨੂੰ ਭੇਜ ਦਿੱਤਾ ਜਾਵੇਗਾ